ਸੁਖਜਿੰਦਰ ਰਿਸ਼ੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਔਰ ਲੋਕਲ ਤੇ ਨੇੜੇ ਦੇ ਸ਼ਹਿਰਾਂ ਚੋਂ ਆਏ ਸਾਹਿਤਕਾਰ ਸਾਥੀ, ਸਭ ਨੂੰ ਦਰਜਾ ਬਦਰਜਾ ਨਮਸਕਾਰ, ਸਤਿ ਸ਼੍ਰੀ ਅਕਾਲ, ਸਲਾਮ। ਜਦੋਂ ਮੈਂ ਤਾਜੀ ਤਾਜੀ ਐਮ ਏ ਦੀ ਪੜ੍ਹਾਈ ਪੂਰੀ ਕੀਤੀ ਦੋ ਹਜ਼ਾਰ ਅੱਠ 'ਚ, ਮੇਰੇ ਨਾਨਾ ਜੀ ਸਾਹਿਤਕਾਰ ਸੀਗੇ ਹੰਡਿਆਏ ਤੋਂ, ਪੰਡਤ ਦੇਵਰਾਜ ਕੌਸ਼ਲ ਜੀ। ਕਾਫੀ ਸੀਨੀਅਰ ਸੀਗੇ ਤੇ ਸਾਹਿਤ ਸਭਾਵਾਂ 'ਚ ਘੱਟ ਵਿਚਰਦੇ ਸੀ, ਇਸ ਕਰਕੇ ਉਹਨਾਂ ਨੂੰ ਜਾਣਦੇ ਘੱਟ ਆ। ਉਹਨਾਂ ਦਾ ਇੱਕ ਨਾਵਲ ਵੀ ਛਪਿਆ। ਤਾਂ ਮੇਰੇ ਮਨ ਦੇ ਵਿੱਚ ਇੱਕ ਰੀਝ ਉਤਪੰਨ ਹੋਈ ਕਿ ਨਾਨਾ ਜੀ ਵਾਂਗੂ ਮੈਂ ਵੀ ਇੱਕ ਕਿਤਾਬ ਲਿਖਾਂ। ਹੁਣ ਸਟੂਡੈਂਟ ਹੁੰਦਾ, ਉਹਦੇ ਮਨ 'ਚ ਕੋਈ ਬਹੁਤ ਵੱਡਾ ਵਿਜ਼ਨ ਨਹੀਂ ਹੁੰਦਾ। ਜਿਉਂ-ਜਿਉਂ ਦੁਨੀਆ 'ਚ ਉਹ ਵਿਚਰਦਾ, ਉਹਦੀ ਸੋਚ ਫੈਲਦੀ ਜਾਂਦੀ ਹੈ। ਐਮ ਏ ਕਰਨ ਤੋਂ ਬਾਅਦ ਮੈਨੂੰ ਲੱਗਿਆ, ਆਪਣੇ ਪਿੰਡ ਨਾਲ ਹਰੇਕ ਬੰਦੇ ਨੂੰ ਪ੍ਰੇਮ ਹੁੰਦਾ, ਮੈਨੂੰ ਲੱਗਿਆ ਕਿ ਮੈਂ ਆਪਣੇ ਪਿੰਡ ਦੇ ਬਾਰੇ ਕੁਝ ਕਿਤਾਬ ਲਿਖਾਂ। ਤਾਂ ਮੈਂ ਸਾਡੇ ਪਿੰਡ ਦੇ ਕੁਝ ਬਜ਼ੁਰਗਾਂ ਨੂੰ ਮਿਲ ਕੇ ਕਿ ਸਾਡਾ ਪਿੰਡ ਕਦੋਂ ਵਸਿਆ, ਕੀ ਕਹਾਣੀ ਹੈ ਇਹਦੀ, ਉਹ ਮੈਂ ਕੁਝ ਕਾਪੀਆਂ 'ਤੇ ਲਿਖਣੀ ਸ਼ੁਰੂ ਕਰ ਲਈ। ਮੇਰੇ ਮਨ 'ਚ ਖਿਆਲ ਆਇਆ ਕਿਸੇ ਸਾਹਿਤਕਾਰ ਨੂੰ ਪੁੱਛ ਤਾਂ ਲਵਾਂ ਵੀ ਕਿਤਾਬ ਲਿਖਣ ਲਈ ਕੀ ਕੁਝ ਕਰਨਾ ਪੈਂਦਾ ਹੈ। ਤਾਂ ਨਿੰਦਰ ਘੁੰਗਿਆਣਵੀ ਮੇਰੇ ਸੰਪਰਕ 'ਚ ਆਇਆ, ਕਿਸੇ ਮੈਨੂੰ ਫੰਕਸ਼ਨ 'ਚ ਮਿਲਿਆ। ਮੈਂ ਉਹਨੂੰ ਕਿਹਾ, ਘੁੰਗਿਆਣਵੀ ਸਾਹਿਬ, ਮੈਂ ਆਪਣੇ ਪਿੰਡ 'ਤੇ ਇੱਕ ਕਿਤਾਬ ਲਿਖ ਰਿਹਾ ਤੇ ਮੈਨੂੰ ਜ਼ਰਾ ਗਾਈਡ ਕਰੋ। ਤਾਂ ਨਿੰਦਰ ਘੁੰਗਿਆਣਵੀ ਜੀ ਕਹਿੰਦੇ, ਤੇਰੇ ਪਿੰਡ 'ਚ ਕਿੰਨੇ ਮੁਰਗੇ ਨੇ, ਕਿੰਨੀਆਂ ਮੁਰਗੀਆਂ ਨੇ, ਕਿੰਨੇ ਕੱਟੇ ਨੇ, ਕਿੰਨੇ ਵੱਛੇ ਨੇ, ਅਸੀਂ ਕੀ ਮੂੰਗੀ ਲੈਣੀ ਆ ਉਹ ਕਿਤਾਬ ਪੜ੍ਹ ਕੇ? ਮੇਰੇ ਗੱਲ ਨਹੀਂ ਸਮਝੇ। ਫਿਰ ਉਹਨੂੰ ਮੈਨੂੰ ਨਿੰਦਰ ਕਹਿੰਦਾ, ਕਹਿੰਦਾ ਤੇਰੇ ਪਿੰਡ ਬਾਰੇ ਇਕੱਲੇ ਬਾਰੇ ਪੜ੍ਹ ਕੇ ਕਿਸੇ ਦਾ ਕੀ ਇੰਟਰਸਟ ਹੋਊ? ਤੇਰੇ ਪਿੰਡ ਦੀ ਕੋਈ ਕੁੜੀ ਪੜ੍ਹ ਲਊ, ਕੋਈ ਨੂੰਹ ਪੜ੍ਹ ਲੂਗੀ, ਤੇ ਕਿਸੇ ਨੂੰ ਕੀ ਮਤਲਬ ਹੈ ਤੇਰੇ ਪਿੰਡ 'ਚ ਕੌਣ ਹੈ ਕੌਣ ਨਹੀਂ? ਮੈਂ ਕਿਹਾ ਜੀ ਤੁਹਾਡੇ ਕਹਿਣ ਦਾ ਥੋੜ੍ਹਾ ਜਿਹਾ ਮਤਲਬ ਹੋਰ ਸਮਝਾਓ। ਉਹ ਕਹਿੰਦੇ ਵੀ ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਪੜ੍ਹੀ ਹੈ ਮੇਰਾ ਪਿੰਡ? ਮੈਂ ਕਿਹਾ ਜੀ ਸੁਣੀ ਹੈ, ਦੇਖਿਆ ਵੀ ਹੈ, ਪਰ ਪੜ੍ਹੀ ਨਹੀਂ। ਉਹ ਕਹਿੰਦੇ ਪੜ੍ਹ। ਆਪਣੇ ਨੇੜੇ ਦੇ ਹੀ ਨੇ ਗਿਆਨੀ ਗੁਰਦਿੱਤ ਸਿੰਘ ਜੀ, ਤੇ ਉਹਨਾਂ ਦੀ ਮੈਂ ਕਿਤਾਬ ਮੇਰਾ ਪਿੰਡ ਪੜ੍ਹੀ ਤੇ ਮੈਨੂੰ ਫਿਰ ਸਮਝ ਆਇਆ ਕਿ ਗਿਆਨੀ ਗੁਰਦਿੱਤ ਜੀ ਨੇ ਆਪਣੇ ਪਿੰਡ ਬਾਰੇ ਲਿਖਿਆ ਹੈ, ਪਰ ਉਸ ਕਹਾਣੀ ਨੂੰ ਇਸ ਤਰ੍ਹਾਂ ਪਰੋਇਆ ਕਿ ਜਿਸ ਤਰ੍ਹਾਂ ਉਹ ਪੰਜਾਬ ਦੇ ਹਰੇਕ ਪਿੰਡ ਦੀ ਕਹਾਣੀ ਹੈ। ਉਹਨੂੰ ਪੜ੍ਹ ਕੇ ਕੇਵਲ ਉਹਨਾਂ ਦੇ ਪਿੰਡ ਬਾਰੇ ਨਹੀਂ ਪਤਾ ਲੱਗਦਾ, ਪਿੰਡਾਂ ਦਾ ਸਟਰਕਚਰ ਕੀ ਹੈ ਉਹ ਸਾਰਾ ਕੁਝ ਪਤਾ ਲੱਗਦਾ। ਇਹ ਜਿਹੜੀ ਕਿਤਾਬ ਹੈ ਜਿਸ ਬਾਰੇ ਅੱਜ ਆਪਾਂ ਜਿਸ ਦਾ ਰਿਲੀਜ਼ ਕੀਤੀ ਹੈ ਜਿਹੜੀ, ਤਾਂ ਇਹ ਕਿਤਾਬ ਦੇ ਵਿੱਚ ਕੇਵਲ ਸੁਖਦੇਵ ਸਿੰਘ ਬੜੀ ਨਾਮ ਦੇ ਕਿਸੇ ਵਿਅਕਤੀ ਦਾ ਜ਼ਿਕਰ, ਭਾਵੇਂ ਉਹ ਕੇਂਦਰ ਦੇ ਵਿੱਚ ਉਹੀ ਨੇ, ਪਰ ਪੰਜਾਬ ਦੀ ਜਿਹੜੀ ਪਿਛਲੇ ਪੰਜਾਹ ਕੁ ਸਾਲਾਂ ਦੀ ਕਹਾਣੀ ਹੈ ਕਿਹੜੀਆਂ-ਕਿਹੜੀਆਂ ਲਹਿਰਾਂ ਦੇ ਵਿੱਚੋਂ ਪੰਜਾਬ ਲੰਘਿਆ, ਕਿਹੜੇ-ਕਿਹੜੇ ਸੰਕਟਾਂ 'ਚੋਂ ਪੰਜਾਬ ਲੰਘਿਆ, ਕਿਸ ਤਰ੍ਹਾਂ ਨਕਸਲਬਾੜੀ ਲਹਿਰ ਦਾ ਉਭਾਰ ਹੁੰਦਾ। ਨਕਸਲਬਾੜੀ ਲਹਿਰ ਤੋਂ ਬਾਅਦ ਜਿਹੜੀ ਕਮਿਊਨਿਸਟ ਪਾਰਟੀ ਦੇ ਬੜੇ ਕੈਂਡੀਡੇਟ ਇੱਥੇ ਜਿੱਤਦੇ ਆ, ਫਿਰ ਉਹ ਕਿਸ ਤਰ੍ਹਾਂ ਜਿਹੜਾ ਉਹ ਫੇਰ ਡਾਊਨਫਾਲ ਆਉਂਦਾ, ਕਿਸ ਤਰ੍ਹਾਂ ਫਿਰ ਅਲਟਰਾ ਰਾਈਟ ਜਿਹੜੀ ਧਾਰਾ ਇੱਥੇ ਹਥਿਆਰਬੰਦ ਉਹ ਖਾੜਕੂ ਸੰਘਰਸ਼ ਦਾ ਸਮਾਂ ਰਿਹਾ, ਫਿਰ ਉਸ ਤੋਂ ਬਾਅਦ ਕਿਵੇਂ ਕਮਿਊਨਿਜ਼ਮ ਡਾਊਨ ਹੁੰਦਾ ਹੈ, ਕਿਸ ਤਰ੍ਹਾਂ ਬਾਕੀ ਸਰਕਾਰਾਂ ਆਉਂਦੀਆਂ ਨੇ। ਤਾਂ ਮੈਨੂੰ ਲੱਗਦਾ ਵੀ ਇਹ ਕਿਤਾਬਾਂ ਜਿਹੜੀਆਂ ਹੁੰਦੀਆਂ, ਭਗਤ ਸਿੰਘ ਦੀ ਗੱਲ ਆਪਣੇ ਭਾਈ ਸਾਹਿਬ ਨੇ ਕੀਤੀ ਸੀ, ਕਿਉਂਕਿ ਸਮਾਂ ਬਹੁਤ ਹੋ ਗਿਆ, ਕੋਈ ਲੰਬੇ ਭਾਸ਼ਣ ਦਾ ਸਿਰਫ ਇੱਕ ਡੇਢ ਮਿੰਟ ਗੱਲ ਕਰੂੰਗਾ ਮੈਂ। ਹੁਣ ਭਗਤ ਸਿੰਘ ਨੂੰ ਕਮਿਊਨਿਸਟ ਵਿੰਗ ਕਹਿੰਦਾ ਕਿ ਉਹ ਇੱਕ ਕ੍ਰਾਂਤੀਕਾਰੀ ਸੀ, ਨਾਸਤਿਕ ਬੰਦਾ ਸੀ। ਉਹਨੇ ਲਿਖੀ ਵੀ ਕਿਤਾਬ ਮੈਂ ਨਾਸਤਿਕ ਕਿਉਂ ਹਾਂ। ਜਿਹੜੇ ਬੀਜੇਪੀ ਦੇ ਲੋਕ ਨੇ ਉਹ ਕਹਿੰਦੇ ਨੇ ਭਗਤ ਸਿੰਘ ਦੇਸ਼ ਭਗਤ ਸੀ। ਗੱਲ ਉਹਨਾਂ ਦੀ ਵੀ ਠੀਕ ਲੱਗਦੀ ਹੈ, ਗੱਲ ਕਾਮਰੇਡਾਂ ਦੀ ਵੀ ਠੀਕ ਹੈ। ਹੁਣ ਇੱਕ ਸਾਡੇ ਨੇਤਾ ਨੇ ਛੇ ਕੁ ਮਹੀਨੇ ਪਹਿਲਾਂ ਬਿਆਨ ਦਿੱਤਾ, ਕਹਿੰਦੇ ਭਗਤ ਸਿੰਘ ਤਾਂ ਅੱਤਵਾਦੀ ਸੀ। ਹੁਣ ਇਹ ਤਿੰਨ ਧਰਾਵਾਂ ਨੇ, ਤਿੰਨਾਂ ਕੋਲੇ ਆਪਣੀਆਂ ਆਪਣੀਆਂ ਦਲੀਲਾਂ ਨੇ। ਸਿਮਰਜੀਤ ਮਾਨ ਜੀ ਕਹਿੰਦੇ ਭਗਤ ਸਿੰਘ ਅੱਤਵਾਦੀ ਹੈ, ਉਹ ਐਗਜ਼ਾਮਪਲਾਂ ਵੀ ਦਿੰਦੇ ਨੇ, ਕਹਿੰਦੇ ਸੰਸਦ ਜਾ ਕੇ ਬੰਬ ਸਿੱਟਣ ਵਾਲਾ ਅੱਤਵਾਦੀ ਹੁੰਦਾ। ਕਮਿਊਨਿਸਟ ਕਹਿੰਦੇ ਨੇ ਕਿ ਉਹ ਇੱਕ ਕ੍ਰਾਂਤੀਕਾਰੀ ਸੀ, ਬਿਲਕੁਲ ਠੀਕ ਹੈ ਗੱਲ, ਉਹਨੇ ਲੜਿਆ ਔਰ ਫਾਂਸੀ ਦਾ ਰੱਸਾ ਚੁੰਮਿਆ। ਤੇ ਬੀਜੇਪੀ ਵਾਲਿਆਂ ਦੀ ਗੱਲ ਵੀ ਠੀਕ ਹੈ ਵੀ ਉਹ ਦੇਸ਼ ਭਗਤ ਤਾਂ ਸੀਗਾ ਹੀ, ਨਾ ਦੇਸ਼ ਨਾਲ ਪ੍ਰੇਮ ਹੁੰਦਾ। ਹੁਣ ਇਹਨਾਂ ਚੋਂ ਕਿਹਦੀ ਗੱਲ ਨੂੰ ਸਾਡੀਆਂ ਆਉਣ ਵਾਲੀਆਂ ਨਸਲਾਂ ਔਥੈਂਟਿਕ ਮੰਨਣਗੀਆਂ? ਅਸੀਂ ਕਿਹੜੀ ਵਿਚਾਰਧਾਰਾ ਦੇ ਪਿੱਛੇ ਲੱਗੀਏ ਤੇ ਕਿਉਂ ਲੱਗ ਜਾਈਏ? ਹਰੇਕ ਕਹਿੰਦਾ ਮੈਨੂੰ ਪੜ੍ਹੋ। ਤਾਂ ਇਹਦਾ ਇੱਕ ਸਿੱਧਾ ਜਿਹਾ ਹੱਲ ਹੈ ਕਿ ਭਗਤ ਸਿੰਘ ਖੁਦ ਕੀ ਕਹਿੰਦਾ ਤੇ ਭਗਤ ਸਿੰਘ ਦੇ ਸਮਕਾਲੀ ਉਹਦੇ ਬਾਰੇ ਕੀ ਕਹਿੰਦੇ ਨੇ। ਜਦੋਂ ਮੂਲ ਸਰੋਤਾਂ ਨੂੰ ਅਸੀਂ ਪੜ੍ਹਾਂਗੇ, ਭਗਤ ਸਿੰਘ ਦੀਆਂ ਆਪਣੀਆਂ ਉਹਦੀ ਡਾਇਰੀ ਪੜ੍ਹਾਂਗੇ, ਉਹਦੀ ਆਪਣੀ ਲਿਖਤ ਪੜ੍ਹਾਂਗੇ ਔਰ ਉਹਦੇ ਨਾਲ ਵਿਚਰੇ ਹੋਏ ਲੋਕ ਭਗਤ ਸਿੰਘ ਬਾਰੇ ਜੋ ਕਹਿਣਗੇ, ਅਸੀਂ ਘੱਟੋ ਘੱਟ ਇਹ ਮੰਨਾਂਗੇ ਕਿ ਹਾਂ ਉਹ ਠੀਕ ਔਥੈਂਟਿਕ ਗੱਲ ਹੈ। ਭਗਤ ਸਿੰਘ ਦੇ ਪਿਤਾ ਜੀ ਬਾਰੇ ਵੀ ਪੜ੍ਹਾਂਗੇ, ਉਹਨਾਂ ਦੇ ਚਾਚਾ ਅਜੀਤ ਸਿੰਘ ਬਾਰੇ ਵੀ ਪੜ੍ਹਾਂਗੇ। ਤੋ ਇੱਕ ਐਗਜ਼ਾਮਪਲ ਹੈ ਇਸ ਕਿਤਾਬ ਨੂੰ ਸਮਝਾਉਣ ਲਈ ਕਿ ਬੜੀ ਸਾਹਿਬ ਕੇਵਲ ਬੜੀ ਸਾਹਿਬ ਨਹੀਂ, ਤੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਲਹਿਰਾਂ, ਉਹਨਾਂ ਦੇ ਨਾਲ ਜੁੜੇ ਹੋਏ ਬੰਦੇ, ਉਹ ਲਹਿਰਾਂ ਦੇ ਵਿੱਚ ਆਉਂਦਾ ਉਤਾਰ ਚੜ੍ਹਾਅ, ਉਹ ਕਿਸ ਤਰ੍ਹਾਂ ਦੀ ਗੱਲ ਹੈ ਤੇ ਉਹਨਾਂ ਦੇ ਸਮਕਾਲੀਆਂ ਦੇ ਮੂੰਹੋਂ। ਕੰਮ ਸਾਡਾ ਵੱਡਾ ਨਹੀਂ ਹੈ, ਭਾਵੇਂ ਸਾਨੂੰ ਸਨਮਾਨ ਤੁਸੀਂ ਦੇਤਾ, ਕੰਮ ਵੱਡਾ ਜਿਨ੍ਹਾਂ ਲੋਕਾਂ ਨੇ ਬੜੀ ਸਾਹਿਬ ਬਾਰੇ ਲਿਖ ਕੇ ਸਾਨੂੰ ਭੇਜਿਆ ਬੜੀ ਮਿਹਨਤ ਨਾਲ, ਜਿਨ੍ਹਾਂ ਨੇ ਖੁਦ ਬੜੀ ਸਾਹਿਬ ਨੇ ਸੰਘਰਸ਼ਾਂ 'ਚ ਕੰਮ ਕੀਤਾ, ਉਹ ਕੰਮ ਵੱਡੇ ਸੀ। ਸਾਡਾ ਕੰਮ ਤੇ ਬੜਾ ਛੋਟਾ ਸੀ, ਅਸੀਂ ਉਸ ਗੱਲ ਨੂੰ ਸਾਹਮਣੇ ਤੁਹਾਡੇ ਪਰੋਸਿਆ। ਔਲਖ ਸਾਹਿਬ ਜਦੋਂ ਮੇਰੇ ਖੱਬੇ ਪਾਸੇ ਜਿਉਂ-ਜਿਉਂ ਨੇੜੇ ਹੁੰਦੇ ਜਾ ਰਹੇ ਨੇ, ਮੈਨੂੰ ਲੱਗਦਾ ਜਾ ਰਿਹਾ ਕਿ ਗੱਲ ਨੂੰ ਛੋਟੀ ਕਰ ਦੇਣਾ ਚਾਹੀਦਾ। ਤੇ ਰਚਨਾ ਇਹਨਾਂ ਨੇ ਕਹੀ ਸੀ, ਮੈਨੂੰ ਲੱਗਦਾ ਵੀ ਇੱਕ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ ਕਿ ਸਾਹਿਤ ਸਭਾਵਾਂ ਦੇ ਵਿੱਚ ਨੌਜਵਾਨ, ਉਹ ਪਿੱਛੇ ਮਹਿੰਦਰ ਪ੍ਰਤਾਪ ਜੀ ਤੇ ਪ੍ਰਗਟ ਜੀ ਵੀ ਆਏ ਨੇ, ਤੋ ਥੋੜ੍ਹੇ ਨੇ, ਹੁਣ ਮੈਂ ਮੇਰੇ ਕਹਿਣ ਦਾ ਅਰਥ ਇਹ ਨਹੀਂ ਵੀ ਤੁਹਾਡੇ 'ਚੋਂ ਕੋਈ ਨੌਜਵਾਨ ਨਹੀਂ ਹੈਗਾ, ਸਾਰੇ ਨੌਜਵਾਨ ਆਪਾਂ, ਕੋਈ ਗੁੱਸਾ ਵੀ ਨਾ ਕਰ ਜਾਓ। ਉਹਦਾ ਕਾਰਨ ਅਸੀਂ ਬੜੀਆਂ ਕਈ ਵਾਰੀ ਗੰਭੀਰ ਜਾਂ ਗਹਿਰੀਆਂ ਰਚਨਾਵਾਂ ਜਾਂ ਥੋੜ੍ਹਾ ਜਿਹਾ ਆਈਡੀਓਲੋਜੀਕਲ ਪੱਖ ਅਸੀਂ ਜ਼ਿਆਦਾ ਭਾਰੂ ਕਰ ਜਾਂਦੇ ਹਾਂ। ਥੋੜ੍ਹਾ ਜਿਹਾ ਯੂਥ ਨੂੰ ਜੋੜਨ ਲਈ ਮੈਨੂੰ ਲੱਗਦਾ ਮਾਹੌਲ ਜ਼ਿਆਦਾ ਅਸੀਂ ਸਖਤ ਜਿਹਾ ਕਰ ਲਿਆ। ਮੈਨੂੰ ਲੱਗਦਾ ਕੋਈ ਹਲਕੀ ਫੁਲਕੀ ਰਚਨਾ, ਤੁਹਾਨੂੰ ਦੋ ਰਚਨਾਵਾਂ ਮੈਂ ਸੁਣਾਊਂਗਾ, ਇੱਕ ਹਿੰਦੀ ਦੇ ਵਿੱਚ ਹੈ, ਇੱਕ ਪੰਜਾਬੀ 'ਚ ਹੈ। ਪਹਿਲੀ ਚੀਜ਼ ਕੋਈ ਹਿੰਦੀ 'ਚ ਲਿਖੀ ਹੈ, ਕਿਉਂਕਿ ਪੰਜਾਬੀ ਸਾਡੀ ਮਾਤ ਭਾਸ਼ਾ ਹੈ, ਇਹਦਾ ਦਰਜਾ ਪਹਿਲਾ ਹੈ, ਇਹਦਾ ਦਰਜਾ ਬਾਕੀ ਭਾਸ਼ਾਵਾਂ ਤੋਂ ਉੱਚਾ ਹੈ। ਪਹਿਲਾਂ ਸਾਨੂੰ ਰੱਖਣੀ ਵੀ ਪੰਜਾਬੀ ਚਾਹੀਦੀ ਹੈ। ਤਾਂ ਪੰਜਾਬੀ ਦੀ ਹਲਕੀ ਫੁਲਕੀ ਰਚਨਾ, ਹਿੰਦੀ ਦੇ ਵਿੱਚ ਥੋੜ੍ਹਾ ਗੰਭੀਰ ਖਿਆਲਾਂ ਦਾ ਵਰਣਨ ਹੈ। ਦੋ ਦੋ ਸ਼ੇਅਰ ਮੈਂ ਤੁਹਾਨੂੰ ਸੁਣਾਊਂਗਾ, ਹਾਸ ਰਸ ਵੀ ਹੈ ਲਾਸਟ ਦੇ ਵਿੱਚ। ਜੇ ਤੁਹਾਡੇ ਚੋਂ ਕਿਸੇ ਨੇ ਹਾਸ ਰਸ ਸੁਣਾਈ ਹੁੰਦੀ ਫਿਰ ਮੈਂ ਥੋੜ੍ਹੀ ਗੰਭੀਰ ਸੁਣਾ ਦੇਣੀ ਸੀ, ਕਿਉਂਕਿ ਤਰ੍ਹਾਂ ਤਰ੍ਹਾਂ ਦਾ ਰੋਟੀ 'ਚ ਅਚਾਰ ਵੀ ਹੋਊ, ਸਲਾਦ ਵੀ ਹੋਊ, ਦੋ ਤਿੰਨ ਸਬਜ਼ੀਆਂ ਹੋਣਗੀਆਂ, ਜ਼ਿਆਦਾ ਸਵਾਦ ਆ ਜਾਂਦਾ। ਕਿਉਂਕਿ ਸਾਰਿਆਂ ਨੇ ਬੜਾ ਗੰਭੀਰ ਮਾਹੌਲ ਸਿਰਜਿਆ। ਕਹਿੰਦਾ ਕਿਸੇ ਨੂੰ ਚੰਗਾ ਸੂਟ, ਕਿਸੇ ਨੂੰ ਸਾੜੀ ਲੱਗਦੀ ਹੈ, ਆਪੋ ਆਪਣਾ ਟੇਸਟ ਹੈ, ਸੁਭਾਅ ਹੈ। ਕਿਸੇ ਨੂੰ ਚੰਗਾ ਸੂਟ, ਕਿਸੇ ਨੂੰ ਸਾੜੀ ਲੱਗਦੀ ਏ, ਵੋਟਾਂ ਵਿੱਚ ਹਾਰੇ ਨੂੰ ਦੁਨੀਆ ਮਾੜੀ ਲੱਗਦੀ ਏ। ਹੱਥ ਤੇ ਹੱਥ ਮਾਰੇ ਕੋਈ ਭਾਵੇਂ ਮੱਛਰ ਕਰਕੇ ਹੀ, ਕੰਧੋਂ ਪਾਰ ਸ਼ਰੀਕ ਨੂੰ ਵੱਜੀ ਤਾੜੀ ਲੱਗਦੀ ਏ। ਥੋੜ੍ਹੀ ਬਹੁਤੀ ਹਰ ਬੰਦੇ ਨੂੰ ਰੱਖਣੀ ਚਾਹੀਦੀ, ਘੋਨ ਮੋਣ ਜਿਹੇ ਮੂੰਹ ਤੋਂ ਸੋਹਣੀ ਦਾੜ੍ਹੀ ਲੱਗਦੀ ਏ। ਕਦੇ ਲਾਸਟ ਸ਼ੇਅਰ ਹੈ, ਹਾਸ ਰਸ ਹੈ, ਕੋਈ ਗੁੱਸਾ ਨਾ ਕਰ ਜਿਓ। ਕਦੇ ਕਦੇ ਤਾਂ ਲੱਗਦੀ ਮੈਨੂੰ ਪਰੀਆਂ ਤੋਂ ਵੀ ਸੋਹਣੀ, ਕਦੇ ਕਦੇ ਪਰ ਘਰ ਵਾਲੀ ਬਘਿਆੜੀ ਲੱਗਦੀ। ਹੁਣ ਘਰ ਵਾਲੀ ਮੇਰੀ ਬੈਠੀ ਹੈ, ਕਿਤੇ ਲੜ ਨਾ ਪਵੇ ਵੀ ਤੂੰ ਮੈਨੂੰ, ਇਹ ਹਰੇਕ ਬੰਦੇ ਦੀ ਹੋਣੀ ਹੈ। ਹਿੰਦੀ ਦੇ ਦੋ ਸ਼ੇਅਰ ਸੁਣਾ ਰਿਹਾ, ਪਹਿਲੀ ਵਾਰੀ ਕੋਈ ਚੀਜ਼ ਹਿੰਦੀ 'ਚ ਲਿਖੀ ਹੈ, ਵੈਸੇ ਮੈਂ ਪੰਜਾਬੀ 'ਚ ਲਿਖਦਾ, ਮਨ 'ਚ ਪਤਾ ਨਹੀਂ ਕਿਵੇਂ ਆ ਗਈ, ਤੇ ਉਹ ਜਦੋਂ ਆ ਗਈ ਤੇ ਲਾਈਨ ਫਿਰ ਮੈਂ ਕਿਹਾ ਵੀ ਪੂਰੀ ਕਰਨੀ ਹੈ। ਇੱਕ ਕਵੀ ਦੀ ਸੰਵੇਦਨਾ ਇਹਦੇ ਵਿੱਚ ਕਿ ਰੋਜ਼ ਲਿਖਤਾ ਹੂੰ ਮੈਂ ਬਾਰ ਬਾਰ ਲਿਖਤਾ ਹੂੰ। ਹਰਚੰਦਪੁਰੀ ਸਾਹਿਬ, ਰੋਜ਼ ਲਿਖਤਾ ਹੂੰ ਮੈਂ ਬਾਰ ਬਾਰ ਲਿਖਤਾ ਹੂੰ, ਕਭੀ ਮੈਂ ਭੂਖ ਲਿਖਤਾ ਹੂੰ, ਕਭੀ ਰੁਜ਼ਗਾਰ ਲਿਖਤਾ ਹੂੰ। रोज लिखता हूं मैं बार बार लिखता हूं, कभी मैं भूख लिखता हूं, कभी रोजगार लिखता हूं। हो सच्चाई सितम को इस तरफ आने से रोके जो, है खेतों में लगी जैसे नुकीली तार लिखता हूं।
ਔਰ ਲਾਸਟ ਸ਼ੇਰ ਹੈ, ਮਕਤਾ ਕਹਿ ਦਿੰਦੇ ਅਸੀਂ ਗਜ਼ਲ ਦੀ ਭਾਸ਼ਾ 'ਚ। बहुत को रास ना आई मेरी गज़लें इसी कारण, बहुत को रास ना आई मेरी गज़लें इसी कारण कि या तो आर लिखता हूँ या फिर पार लिखता हूँ, कभी मैं भूख लिखता हूँ, कभी रोज़गार लिखता हूँ। ਸ਼ੁਕਰੀਆ ਜੀ ਜਿਨ੍ਹਾਂ ਨੇ ਸਾਡੀ ਕਿਤਾਬ ਲਈ ਸਾਨੂੰ ਵਧਾਈਆਂ ਦਿੱਤੀਆਂ, ਇੱਥੇ ਚੱਲ ਕੇ ਆਪਣੇ ਜੇਬਾਂ 'ਚੋਂ ਤੇਲ ਫੂਕ ਕੇ ਆਏ, ਸਮਾਂ ਦਿੱਤਾ। ਅਸੀਂ ਵੀ ਤੁਹਾਨੂੰ ਖਾਲੀ ਨਹੀਂ ਮੋੜਾਂਗੇ, ਛੋਲੇ ਪੂਰੀਆਂ ਦਾ ਲੰਗਰ ਛਕਾ ਕੇ ਮੋੜਾਂਗੇ। ਤੋ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਧੰਨਵਾਦ।